ਪੰਜਾਬ ਦੇ ਵਿੱਚ ਸਿਆਸਤ ਨੇ ਇੱਕ ਵਾਰ ਫਿਰ ਗਰਮਾਈ ਦਿਖਾਈ ਹੈ ਤੇ ਹੁਣ ਜਿਸ ਤਰ੍ਹਾਂ ਪੰਜ ਮੈਂਬਰੀ ਕਮੇਟੀ ਦੇ ਵੱਲੋਂ ਭਰਤੀ ਕੀਤੀ ਜਾ ਰਹੀ ਹੈ ਤੇ ਉੱਥੇ ਹੀ ਹੁਣ ਉਹਨਾਂ ਦੇ ਵੱਲੋਂ ਅੰਮ੍ਰਿਤਪਾਲ ਦੇ ਪਿੰਡ ਦੇ ਵਿੱਚ ਉਹਨਾਂ ਦੇ ਘਰ ਦੇ ਵਿੱਚ ਜਾ ਕੇ ਉਹਨਾਂ ਦੇ ਪਰਿਵਾਰ ਦੇ ਨਾਲ ਤੇ ਮੌਜੂਦਾ ਐਮਪੀ ਸਰਬਜੀਤ ਸਿੰਘ ਖਾਲਸਾ ਨਾਲ ਮੁਲਾਕਾਤ ਕੀਤੀ ਗਈ ਹੈ। ਮੁਲਾਕਾਤ ਕੀਤੀ ਗਈ ਹੈ। ਮੁਲਾਕਾਤ ਦੇ ਦੌਰਾਨ ਜੋ ਕੁਝ ਸਾਹਮਣੇ ਆਇਆ, ਉਸ ਤੋਂ ਬਾਅਦ ਵੱਖੋ ਵੱਖ ਚਰਚਾਵਾਂ ਸ਼ੁਰੂ ਹੋ ਗਈਆਂ ਕਿ ਹੁਣ ਜਿਹੜੀ akali dal ਵਾਰਸੇ ਪੰਜਾਬ ਭਾਈ ਅੰਮ੍ਰਿਤਪਾਲ ਵਾਲੀ ਪਾਰਟੀ ਹੈ, ਕਿ ਉਹਨਾਂ ਦਾ ਗੱਠਜੋੜ ਹੁਣ 2027 ਤੋਂ ਪਹਿਲਾਂ ਜਿਹੜੀ ਪੰਜ ਮੈਂਬਰੀ ਭਰਤੀ ਕਮੇਟੀ ਦੇ ਵੱਲੋਂ ਜਿਹੜੀ ਭਰਤੀ ਕੀਤੀ ਜਾ ਰਹੀ ਹੈ ਸ਼੍ਰੋਮਣੀ akali dal ਦੇ ਨਾਂ ਦੇ ਉੱਤੇ, ਕਿ ਇਸ ਦਾ ਹੁਣ ਗੱਠਜੋੜ ਹੋਣ ਜਾ ਰਿਹਾ। ਇਸ ਬਾਬਤ ਗੱਲਬਾਤ ਕਰਾਂਗੇ, ਕਿਉਂਕਿ ਹੁਣ ਜਿਸ ਤਰ੍ਹਾਂ ਜਿਹੜੀ ਤਰਨਤਾਰਨ ਦੀ ਸੀਟ ਖਾਲੀ ਹੋਈ ਹੈ, ਕਿਉਂਕਿ ਉੱਥੇ ਜਿਹੜੇ ਡਾਕਟਰ ਕਸ਼ਮੀਰ ਸਿੰਘ ਸੋਹਲ ਸੀ ਆਮ ਆਦਮੀ ਪਾਰਟੀ ਦੇ ਵਿਧਾਇਕ, ਉਹਨਾਂ ਦੀ ਮੌਤ ਹੋਈ ਹੈ। ਉੱਥੇ ਹੁਣ ਇਸੇ ਸਾਲ ਜਿਹੜੀ ਇਹ ਜਿਮਨੀ ਚੋਣ ਵੀ ਹੋਣੀ ਹੈ। ਉਸ ਜਿਮਨੀ ਚੋਣ ਦੇ ਵਿੱਚ ਇਹ ਜੇਕਰ ਇਹਨਾਂ ਦਾ ਇਕੱਠਜੋੜ ਹੁੰਦਾ ਦੋਨੋਂ ਪਾਰਟੀਆਂ ਦਾ, ਕਿਤੇ ਨਾ ਕਿਤੇ ਵਿਰੋਧੀਆਂ ਨੂੰ ਯਾਨੀ ਕਿ sukhbir badal ਨੂੰ ਵੀ ਵੱਡੀ ਚੁਣੌਤੀ ਹੋਵੇਗੀ। ਤੇ ਜਿਸ ਦੇ ਬਾਬਤ ਕਿਉਂਕਿ ਜਦੋਂ ਉੱਥੇ ਜਿਹੜਾ ਉਹ ਤਰਨਤਾਰਨ ਦਾ ਹਲਕਾ ਜਿਹੜਾ ਉਹ ਹਲਕਾ ਭਾਈ ਅੰਮ੍ਰਿਤਪਾਲ ਦੇ ਲੋਕ ਸਭਾ ਹਲਕੇ ਦੇ ਅਧੀਨ ਪੈਂਦਾ ਹੈ, ਉਹਨਾਂ ਦੇ ਵੱਲੋਂ ਉੱਥੇ ਭਾਰੀ ਬਹੁਮਤ ਦੇ ਨਾਲ ਉਸ ਹਲਕੇ ਤੋਂ ਜਿੱਤ ਪ੍ਰਾਪਤ ਕੀਤੀ ਸੀ, ਯਾਨੀ ਕਿ congress ਦੇ ਉਮੀਦਵਾਰ ਤੋਂ 20,000 ਯਾਨੀ ਕਿ ਦੁੱਗਣੀ ਵੋਟ ਤੋਂ ਜ਼ਿਆਦਾ ਵੋਟਾਂ ਉੱਥੇ ਉਹਨਾਂ ਦੇ ਤੋਂ ਲੈਣ ਦੇ ਕਾਮਯਾਬ ਹੋਏ ਸੀ। ਭਾਈ ਅੰਮ੍ਰਿਤਪਾਲ ਨੂੰ 44,000 ਵੋਟਾਂ ਪਈਆਂ ਸੀ। ਪਰ bibi satwant kaur ਹੋਰਾਂ ਦੇ ਵੱਲੋਂ ਵੀ ਹੁਣ ਜੋ ਕੁਝ ਭਾਈ ਅੰਮ੍ਰਿਤਪਾਲ ਦੇ ਘਰ ਤੋਂ ਬਿਆਨ ਦਿੱਤਾ ਗਿਆ, ਜੋ ਸਿੱਖ ਸੰਗਤਾਂ ਨੂੰ ਸੰਦੇਸ਼ ਦਿੱਤਾ ਗਿਆ, ਉਹ ਪਹਿਲਾਂ ਇੱਕ ਵਾਰ ਤੁਸੀਂ ਉਹ ਸੁਣੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਸ੍ਰੀ ਅਕਾਲ ਤਖਤ sahib ਵੱਲੋਂ ਬਣਾਈ ਗਈ ਸ਼੍ਰੋਮਣੀ akali dal ਦੀ ਪੁਨਰ ਸੁਰਜੀਤੀ ਲਈ ਗਠਿਤ ਜੋ ਪੰਜ ਮੈਂਬਰੀ ਕਮੇਟੀ ਹੈ, ਸੋ ਹੁਕਮਨਾਮੇ ਦੀ ਲਾਅ ਦੇ ਵਿੱਚ ਜਿਹੜਾ ਸਾਨੂੰ ਪੰਥਕ ਏਕਤਾ ਦਾ ਵੀ ਹੁਕਮ ਹੋਇਆ ਹੁਕਮਨਾਮੇ ਦੇ ਵਿੱਚ, ਸੋ ਉਸ ਆਸ਼ੇ ਨੂੰ ਮੁੱਖ ਰੱਖ ਕੇ ਅੱਜ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਦੇ ਗ੍ਰਹਿ ਵਿਖੇ ਬਾਪੂ ਜੀ ਤਰਸੇਮ ਸਿੰਘ ਹੋਣਾ ਤੇ ਉਹਨਾਂ ਦੀ ਜਿਹੜੀ ਸਮੁੱਚੀ ਟੀਮ ਹੈ ਉਹਦੇ ਨਾਲ ਲੰਬੀਆਂ ਵਿਚਾਰ ਚਰਚਾਵਾਂ ਅਸੀਂ ਪੰਜ ਮੈਂਬਰਾਂ ਨੇ ਕੀਤੀਆਂ ਨੇ ਔਰ ਬੜੇ ਸੁਖਾਵੇਂ ਮਾਹੌਲ ਵਿੱਚ ਅੱਜ ਦੀਆਂ ਪੰਥਕ ਵਿਚਾਰਾਂ ਖੁੱਲ੍ਹ ਕੇ ਹੋਈਆਂ, ਜਿਹਦੇ ਵਿੱਚ ਅਸੀਂ ਦ੍ਰਿੜਤਾ ਦੇ ਨਾਲ ਇਸ ਏਜੰਡੇ ਤੇ ਪਹੁੰਚੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਮੁੱਚੀਆਂ ਪੰਥਕ ਧਿਰਾਂ ਜਿਹੜੀਆਂ ਪੰਥ ਲਈ ਸੰਘਰਸ਼ ਕਰ ਰਹੀਆਂ ਨੇ ਔਰ ਜਿਹੜੀਆਂ ਸ੍ਰੀ ਅਕਾਲ ਤਖਤ sahib ਜੀ ਦੇ ਸਿਧਾਂਤ ਨੂੰ ਸਮਰਪਿਤ ਨੇ, ਉਹਨਾਂ ਨੂੰ ਇੱਕ ਪਲੇਟਫਾਰਮ ਤੇ ਲਿਆ ਕੇ ਪੰਥਕ ਏਕਤਾ ਵੱਲ ਸੁਹਿਰਦ ਜਿਹੜੇ ਯਤਨ ਆ ਉਹਦੇ ਉਪਰਾਲੇ ਕੀਤੇ ਜਾਣਗੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੌਮ ਨੂੰ ਇੱਕ ਪੰਥ ਪ੍ਰਸਤ ਲੀਡਰਸ਼ਿਪ ਜਿਹੜੀ ਹੈ ਉਹ ਇੱਕ ਪਲੇਟਫਾਰਮ ਤੇ ਇਕੱਠੀ ਕੀਤੀ ਜਾ ਸਕੇ ਤੇ ਪੰਥਕ ਮਸਲਿਆਂ ਦੇ ਹੱਲ ਕੀਤੇ ਜਾ ਸਕਣ। ਸੋ ਇਹਦੇ ਲਈ ਦੂਸਰੀ ਜੋ ਸਾਡਾ ਸੀਗਾ ਕਿ ਜਿਹੜਾ ਇਸ ਇਲਾਕੇ ਦੇ ਵਿੱਚੋਂ ਭਾਈ ਅੰਮ੍ਰਿਤਪਾਲ ਸਿੰਘ ਨੇ ਲੋਕਾਂ ਦੇ ਜੋ ਇਮੋਸ਼ਨਸ ਦੀ ਤਰਜਮਾਨੀ ਦੇ ਆਧਾਰ ਤੇ ਕਹਿ ਲਓ ਕਿ ਲੱਖਾਂ ਵੋਟਾਂ ਲੈ ਕੇ ਮੈਂਬਰ ਪਾਰਲੀਮੈਂਟ ਇਸ ਹਲਕੇ ਤੋਂ ਬਣੇ, ਪੰਥਕ ਹੱਕਾਂ ਦੀ ਗੱਲ ਕਰਦੇ ਸੀ, ਕੌਮ ਦੀ ਨੌਜਵਾਨੀ ਦੀ ਗੱਲ ਕਰਦੇ ਸੀ ਔਰ ਉਹਨਾਂ ਤੇ NSA ਵਰਗੀਆਂ ਧਾਰਾਵਾਂ ਲਾ ਕੇ ਉਹਨਾਂ ਨੂੰ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਸਾਥੀਆਂ ਸਮੇਤ ਸੁੱਟਿਆ ਗਿਆ। ਸੋ ਜਿੱਥੇ ਪੰਜ ਮੈਂਬਰੀ ਕਮੇਟੀ ਇਹ ਵੀ ਮਹਿਸੂਸ ਕਰਦੀ ਹੈ, ਅਪੀਲ ਕਰਦੀ ਹੈ ਕਿ ਜਮਹੂਰੀਅਤ ਦੇ ਰਾਖਿਆਂ ਨੂੰ ਇਸ ਤਰੀਕੇ ਦੇ ਨਾਲ ਧਾਰਾਵਾਂ ਲਗਾ ਕੇ ਸਲਾਖਾਂ ਪਿੱਛੇ ਬੰਦ ਕਰਨਾ ਮੇਰੇ ਖਿਆਲ ਲੋਕਾਂ ਦੀਆਂ ਭਾਵਨਾਵਾਂ ਦੇ ਅਗੇਂਸਟ ਹੈ। ਡੈਮੋਕ੍ਰੇਸੀ ਦੀ ਜੇ ਅਸੀਂ ਮੂਲ ਭਾਵਨਾ ਨੂੰ ਸੁਰਜੀਤ ਰੱਖਣਾ ਤਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਹੜਾ ਜਲਦ ਤੋਂ ਜਲਦ ਰਿਹਾ ਕੀਤਾ ਜਾਵੇ, ਤਾਂ ਕਿ ਉਹ ਜਿਹੜੇ ਲੋਕਾਂ ਦੀਆਂ ਵੋਟਾਂ ਨਾਲ ਮੈਂਬਰ ਪਾਰਲੀਮੈਂਟ ਚੁਣੇ ਗਏ ਨੇ, ਲੋਕਾਂ ਦੀ ਤਰਜਮਾਨੀ ਕਰ ਸਕਣ, ਮੈਂਬਰ ਪਾਰਲੀਮੈਂਟ ਵਿੱਚ ਜਾ ਕੇ ਪੰਜਾਬ ਦੀ ਪੰਥ ਦੀ ਕੋਈ ਗੱਲ ਕਰ ਸਕਣ। ਦੇਖੋ, ਪੰਜ ਮੈਂਬਰੀ ਕਮੇਟੀ ਹੁਕਮਨਾਮੇ ਦੀ ਲਾਅ ਦੇ ਵਿੱਚ ਜਿਹੜੀ ਪੰਥਕ ਏਕਤਾ ਦਾ ਸਾਨੂੰ ਹੁਕਮ ਹੋਇਆ, ਜਿੱਥੇ ਸ਼੍ਰੋਮਣੀ akali dal ਦੀ ਪੁਨਰ ਸੁਰਜੀਤੀ ਲਈ ਪੁਰਜ਼ੋਰ ਯਤਨ ਆਰੰਭੇ ਗਏ ਹੈ, ਉਹਨੂੰ ਭਰਪੂਰ ਹੁੰਗਾਰਾ ਵੀ ਮਿਲ ਰਿਹਾ। ਉੱਥੇ ਅਸੀਂ ਸਮੁੱਚੀਆਂ ਪੰਥਕ ਧਿਰਾਂ, ਤਾਂ ਕਿ ਪੰਥ ਪ੍ਰਸਤ ਲੀਡਰਸ਼ਿਪ ਜਿਹੜੀ ਹੈ ਇੱਕ ਪਲੇਟਫਾਰਮ ਤੇ ਇਕੱਠੀ ਹੋ ਸਕੇ। ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਸਮੁੱਚੀਆਂ ਧਿਰਾਂ ਦੇ ਨਾਲ ਤਾਲਮੇਲ ਕਰਨ ਲਈ ਸੁਹਿਰਦ ਯਤਨ ਕਰਦੇ ਰਵਾਂਗੇ।
ਦੂਜੇ ਪਾਸੇ ਭਾਈ ਅੰਮ੍ਰਿਤਪਾਲ ਦੇ ਪਿਤਾ ਤਰਸੇਮ ਸਿੰਘ ਦੇ ਵੱਲੋਂ ਵੀ ਇਸ ਮੀਟਿੰਗ ਦੇ ਬਾਬਤ ਗੱਲਬਾਤ ਕੀਤੀ ਗਈ ਹੈ। ਗੱਲਬਾਤ ਦੇ ਦੌਰਾਨ ਉਹਨਾਂ ਨੇ ਕੀ ਕੁਝ ਕਿਹਾ ਤੇ ਜਿਹੜੇ ਸਰਬਜੀਤ ਖਾਲਸਾ ਸੀ ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ, ਇੱਕ ਵਾਰੀ ਤੁਸੀਂ ਉਹ ਵੀ ਸੁਣ ਲਓ।
ਅੱਜ ਅਕਾਲ ਤਖਤ sahib ਤੋਂ ਬਣਾਈ ਗਈ ਪੰਜ ਮੈਂਬਰੀ ਭਰਤੀ ਕਮੇਟੀ ਸਾਡੇ ਗ੍ਰਹਿ ਵਿਖੇ ਪੁੱਜੀ ਤੇ ਉਹਨਾਂ ਨੇ ਪੰਥਕ ਏਕਤਾ ਦੀ ਅਪੀਲ ਕੀਤੀ ਤੇ ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ, ਜੀ ਆਇਆਂ ਆਖਦੇ ਹਾਂ ਕਿ ਇਹ ਅੱਜ ਜੋ ਸਾਡੇ ਪੰਥਕ ਸੰਕਟ ਬਹੁਤ ਵੱਡਾ ਵਾ ਤੇ ਉਹਦੇ ਵਾਸਤੇ ਸਾਨੂੰ ਸਾਰਿਆਂ ਨੂੰ ਇਕਜੁੱਟ ਹੋ ਕੇ ਹੰਭਲਾ ਮਾਰਨਾ ਚਾਹੀਦਾ ਤੇ ਜੋ ਸਾਡੀ ਸਾਰੀ ਕੌਮ ਇੱਕ ਪਲੇਟਫਾਰਮ 'ਤੇ ਇਕੱਠੀ ਹੋਵੇ ਤੇ ਅਸੀਂ ਸਾਰੇ ਜਣੇ ਰਲ ਮਿਲ ਕੇ ਜੋ ਸਾਡੇ 'ਤੇ ਬਹੁਤ ਵੱਡੇ ਸੰਕਟ ਮਸਲੇ ਮੰਡਰਾ ਰਹੇ ਆ ਤੇ ਉਹਨਾਂ ਤੋਂ ਤਾਂ ਹੀ ਨਿਜਾਤ ਪਾਈ ਜਾ ਸਕਦੀ ਕਿ ਜੇ ਸਾਰੀਆਂ ਧਿਰਾਂ, ਸਿਰਦ ਧਿਰਾਂ ਜਿਹੜੀਆਂ ਕਿ ਅਕਾਲ ਤਖਤ ਨੂੰ ਸਮਰਪਿਤ ਧਿਰਾਂ ਜਿਹੜੀਆਂ ਸਾਰੀਆਂ ਇਕੱਠੀਆਂ ਹੋਣ ਤੇ ਕੌਮ ਦੀ ਚੜ੍ਹਦੀ ਕਲਾ ਲਈ ਕੰਮ ਕਰਨ।
ਬਾਪੂ ਜੀ, ਕੀ ਲੱਗਦਾ 2027 ਤੱਕ akali dal ਦੇ ਰਲੇਵਿਆਂ ਦੀ ਆਸ ਰੱਖ ਸਕਦੇ ਹਾਂ, ਕੌਮ ਦੀ ਇਕਜੁੱਟਤਾ ਦੀ ਆਸ ਰੱਖ ਸਕਦੇ ਹਾਂ, ਪੰਥਕ ਏਕਤਾ ਦੀ ਖਾਸ ਕਰਕੇ?
ਇਹ ਮੇਰਾ ਖਿਆਲ ਹੈ ਕਿ 2027 ਅਜੇ ਬਹੁਤ ਦੂਰ ਆ। ਸਾਨੂੰ 2027 ਜਾਂ ਸੱਤਾ ਵਾਸਤੇ ਨਹੀਂ, ਸਾਨੂੰ ਕੌਮ ਦੀ ਜਿਹੜੀ ਆ ਲੀਡਰਸ਼ਿਪ ਵਾਸਤੇ, ਚੰਗੀ ਜੋ ਸਿਆਸਤ ਵਾਸਤੇ ਸਾਰਿਆਂ ਨੂੰ ਰਲ ਮਿਲ ਕੇ ਜਿਹੜਾ ਸਾਨੂੰ ਕੰਮ ਕਰਨਾ ਚਾਹੀਦਾ, ਕਿਉਂਕਿ ਸਾਡੀਆਂ ਜੋ ਹੁਣ ਲੁਧਿਆਣਾ ਇਲੈਕਸ਼ਨ ਹੋਈ, ਜੋ ਪੰਥਕ ਧਿਰਾਂ ਦਾ ਇੱਕਦਮ ਹਾਸ਼ੀਏ 'ਤੇ ਚਲੇ ਜਾਣਾ ਬੜਾ ਚਿੰਤਾਜਨਕ ਆ।
ਚੜ੍ਹਦੀ ਕਲਾ ਵਾਸਤੇ
ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਸਾਨੂੰ ਆਪਣੇ ਆਪਣੇ ਅੰਦਰ ਝਾਤੀ ਮਾਰ ਕੇ ਆਉਣ ਵਾਲੇ ਸਮੇਂ ਲਈ ਕੋਈ ਲੰਮੀ ਜੋ ਪਲਾਨਿੰਗ, ਕੋਈ ਸਿਰਤਾ ਨਾਲ ਅਸੀਂ ਸਾਰੇ ਜਣੇ ਰਲ ਮਿਲ ਕੇ ਇਹਦਾ ਸਾਰੀਆਂ ਪੰਥਕ ਧਿਰਾਂ ਨੂੰ, ਹੋਰਨਾਂ ਨੂੰ ਵੀ ਆਵਾਜ਼ ਮਾਰੀਏ ਕਿ ਅਸੀਂ ਸਾਰੇ ਜਣੇ ਰਲ ਮਿਲ ਕੇ ਇਹ ਜੋ ਸਾਡਾ ਪੰਥਕ ਬੜੀ ਘੁੰਮਣ ਘੇਰੀ 'ਚ ਫਸਿਆ ਹੋਇਆ, ਉਹਨੂੰ ਕਿਸ ਤਰ੍ਹਾਂ ਬਾਹਰ ਕੱਢਿਆ ਜਾ ਸਕਦਾ।
ਆਸ ਰੱਖਦੇ ਹਾਂ ਕਿ ਸਾਰੇ akali dal ਇੱਕ ਪਲੇਟਫਾਰਮ ਤੇ ਇਕੱਠੇ ਹੋ ਸਕਦੇ ਆ, ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਪੰਥਕ ਏਕਤਾ ਦੀ ਗੱਲ ਕਰਦੇ ਹੋ?
ਇਹ ਠੀਕ ਹੈ ਕਿ ਗੁਰੂ ਸਾਹਿਬ ਅੱਗੇ ਅਰਦਾਸ ਕਰਦੇ ਹਾਂ ਕਿ ਸਾਰੇ ਇਕੱਠੇ ਹੋਣ, ਬਾਕੀ ਉਹ ਗੁਰੂ ਹੀ ਜਾਣਦਾ ਜੀ। ਬਾਕੀ ਅਸੀਂ ਕੋਸ਼ਿਸ਼ ਕਰਾਂਗੇ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦੀ, ਸਾਰੇ ਇਕੱਠੇ ਹੋ ਕੇ ਅਸੀਂ ਸੰਘਰਸ਼ ਕਰੀਏ।
ਅੱਜ ਇੱਥੇ ਅੰਮ੍ਰਿਤਪਾਲ ਸਿੰਘ ਜੀ ਦੇ ਆਪਣੇ ਗ੍ਰਹਿ ਵਿਖੇ ਅਕਾਲ ਤਖਤ sahib ਵੱਲੋਂ ਜਿਹੜੀ ਕਿ ਪੰਜ ਮੈਂਬਰੀ ਕਮੇਟੀ ਬਣੀ ਸੀ akali dal ਨੂੰ ਦੁਬਾਰਾ ਸੁਰਜਿਤ ਕਰਨ ਵਾਸਤੇ, ਉਹ ਅੱਜ ਸਾਡੇ ਨਾਲ ਗੱਲਬਾਤ ਕਰਨ ਆਏ ਸੀ ਤੇ ਬਹੁਤ ਵਧੀਆ ਮਤਲਬ ਹੁੰਗਾਰਾ ਮਿਲਿਆ ਇਹ ਗੱਲਾਂ ਬਾਤਾਂ ਤੇ। ਆਸ ਕਰਦੇ ਹਾਂ ਕਿ ਅੱਗੇ ਨੂੰ ਅੱਗੇ ਇਕੱਠੇ ਹੋ ਕੇ ਤੇ ਮਹਾਰਾਜ ਚਾਹੁਣਗੇ ਤਾਂ ਇਕੱਠੇ ਹੋ ਕੇ ਕੌਮ ਦੀ ਚੜ੍ਹਦੀ ਕਲਾ ਲਈ ਕੰਮ ਕਰਾਂਗੇ।
ਹੁਣ ਵੇਖਣਾ ਇੱਥੇ ਬੇਹੱਦ ਖਾਸ ਇਹੀ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਇਹ ਇਕੱਠੇ ਹੋ ਕੇ ਹੁਣ sukhbir badal ਵਾਲੇ akali dal ਨੂੰ ਹੋਰ ਜਿਹੜਾ ਪੰਜਾਬ ਦੀ ਸਿਆਸਤ ਦੇ ਵਿੱਚ ਉਹਨਾਂ ਦਾ ਡਿੱਗ ਰਿਹਾ ਗ੍ਰਾਫ ਨੂੰ ਹੋਰ ਡੇਗਣ ਦੇ ਵਿੱਚ ਕਾਮਯਾਬ ਹੋਣਗੇ ਜਾਂ ਫਿਰ sukhbir badal ਇਹਨਾਂ ਨੂੰ ਚੁਣੌਤੀ ਦੇਣ ਦੇ ਵਿੱਚ ਕਾਮਯਾਬ ਹੋਵੇਗਾ।